ਇਹ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਸਵਾਲ ਆ। ਜਿਵੇਂ ਸਿੱਖਿਆ ਨੀਤੀ, ਮੈਨੂੰ ਲੱਗਦਾ ਸੂਬੇ ਦਾ ਅਧਿਕਾਰ ਖੇਤਰ ਆ। ਕੇਂਦਰ ਲਗਾਤਾਰ ਸੈਂਟਰਲਾਈਜੇਸ਼ਨ ਕਰ ਰਿਹਾ। ਠੀਕ ਹੈ, ਇੱਥੇ ਬਹੁਤ ਸਾਰੇ ਐਕਸ ਜਿਹੜੇ ਸਟੂਡੈਂਟ ਆ ਸਾਡੀ ਆਰਗੇਨਾਈਜੇਸ਼ਨ ਆ, ਜੋ ਲਗਾਤਾਰ ਹੀ ਇੱਥੇ ਰਹਿੰਦੇ ਆ ਔਰ ਸਾਨੂੰ ਖਬਰ ਮਿਲਦੀ ਰਹਿੰਦੀ ਹੈ। ਤੋ ਇੱਥੋਂ ਜੇ ਅਗਵਾਈ ਕਰਕੇ ਲੀਡਰ ਨਿਕਲਣਗੇ, ਉਹਦਾ ਬੈਨੀਫਿਟ ਸਾਨੂੰ ਮਿਲੂਗਾ। ਅਸੀਂ ਸਪਸ਼ਟ ਕਹਿੰਦੇ ਤੇ ਹੋਣੀ ਚਾਹੀਦੀ ਆ। ਮੀਨਸ ਪੋਲੀਟੀਕਲ ਪਾਰਟੀਆਂ ਲੋਕਾਂ ਦੇ ਮੁੱਦੇ ਛੱਡ ਗਈਆਂ, ਮਤਲਬ ਕਿਸਾਨਾਂ ਦੇ ਕਿਸੇ ਦੇ ਵੀ ਮੁੱਦੇ ਹੋਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Punjab university campus ਦੇ ਵਿੱਚ ਖੜੇ ਆ। ਅੱਜ ਫੇਰ ਇੱਕ ਵਾਰੀ ਇੱਥੇ ਜਿਹੜੀ ਮੀਟਿੰਗ ਹੋਈ, ਉਹਦੇ 'ਚ ਸਰਵਨ ਸਿੰਘ ਪੰਧੇਰ, ਜਿਹੜੇ ਕਿ KMM ਦੇ ਪ੍ਰਧਾਨ ਨੇ, ਉਹ ਦੇਖਣ ਨੂੰ ਇੱਥੇ ਮਿਲੇ ਨੇ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਤੁਹਾਡੇ ਨਾਲ ਅਸੀਂ ਗੱਲਬਾਤ ਫੇਰ ਤੋਂ ਕਰ ਰਹੇ ਹਾਂ। ਕਿਸਾਨਾਂ ਦੇ ਮੁੱਦਿਆਂ ਤੇ ਤੁਸੀਂ ਹਮੇਸ਼ਾ ਅੱਗੇ ਹੋ ਕੇ ਔਰ ਪਿਛਲੇ ਦਿਨਾਂ 'ਚ ਬੜੇ ਲੰਬੇ ਲੰਬੇ ਮੋਰਚੇ ਲਾਏ। ਅੱਜ ਐਵੇਂ ਲੱਗ ਰਿਹਾ ਹੈ ਕਿ ਸ਼ਾਇਦ ਜਿਵੇਂ ਜਿਸ ਤਰੀਕੇ ਦੇ ਨਾਲ ਵਿਦਿਆਰਥੀ ਵਾਜਾਂ ਮਾਰ ਰਹੇ ਨੇ, ਮਾਪਿਆਂ ਨੂੰ ਵਾਜਾਂ ਮਾਰ ਰਹੇ ਨੇ ਬੱਚੇ।
ਹਾਂ, ਠੀਕ ਹੈ। ਦੇਖੋ, ਮੈਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਦਾ ਸੀਨੀਅਰ ਲੀਡਰ ਆ। ਚਲੋ, ਮੋਰਚੇ 'ਚ ਬਹੁਤ ਤਮਾਮ ਜਥੇਬੰਦੀਆਂ ਨੇ। ਦੂਸਰੀ ਬੇਨਤੀ ਹੈ, ਜਿੱਥੇ ਤੱਕ ਵਿਦਿਆਰਥੀਆਂ ਦਾ ਸਵਾਲ ਹੈ, ਇਹ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਸਵਾਲ ਆ। ਹਾਇਰ ਐਜੂਕੇਸ਼ਨ ਬਹੁਤ ਮਹੱਤਵਪੂਰਨ ਹੁੰਦੀ ਆ। ਜੇ ਹਾਇਰ ਐਜੂਕੇਸ਼ਨ ਸਸਤੀ ਤੇ ਲੋਕਾਂ ਦੇ ਮਤਲਬ ਜਿਹੜੇ ਆ ਜਿੰਨੀ ਕੁ ਉਹਨਾਂ ਦੀ ਇਨਕਮ ਹੈ ਉਹਨਾਂ ਦੀ ਹਾਣ ਦੀ ਰਹੇ, ਤਾਂ ਉਹ ਬਹੁਤ ਬੈਨੀਫਿਟ ਦਿੰਦੀ ਆ। ਔਰ ਇਹ ਜਿਹੜਾ ਸੈਨੇਟ ਤੋੜ ਕੇ ਜਾਂ ਸਿੰਡੀਕੇਟ ਸਿੱਧਾ ਬਣਾਉਣ ਦਾ ਫੈਸਲਾ, ਉਹਦੇ ਵਿੱਚ ਨਿੱਜੀਕਰਨ ਦੀ ਬੋ ਆਉਂਦੀ ਆ, ਉਹ ਕਰ ਦੇਣਗੇ। ਔਰ ਜਿਹੜੀ ਅੰਦਰ ਡੈਮੋਕ੍ਰੇਸੀ ਆ, ਭਾਰਤ ਦੀ ਖੂਬਸੂਰਤੀ, ਸਟੂਡੈਂਟ ਆਪਣੇ ਢੰਗ ਨਾਲ ਆਪਣੇ ਫੈਸਲੇ ਕਰਨ, ਉਹਨਾਂ ਵੀ ਸੱਟ ਮਾਰੂਗੀ। ਔਰ ਤੀਜਾ ਇਹਦੇ ਵਿੱਚ ਸੂਬਿਆਂ ਦੇ ਵੱਧ ਅਧਿਕਾਰਾਂ ਦਾ, ਜਿਵੇਂ ਸਿੱਖਿਆ ਨੀਤੀ ਮੈਨੂੰ ਲੱਗਦਾ ਸੂਬੇ ਦਾ ਅਧਿਕਾਰ ਖੇਤਰ ਆ, ਖੇਤੀ ਨੀਤੀ ਸੂਬੇ ਦਾ ਵਾ, ਪਾਣੀਆਂ ਦਾ ਵਿਸ਼ਾ ਸੂਬੇ ਦਾ, ਹੁਣ ਬਿਜਲੀ ਦਾ ਵਿਸ਼ਾ ਵੀ ਸੂਬਿਆਂ ਦਾ ਹੈ। ਕੇਂਦਰ ਲਗਾਤਾਰ ਸੈਂਟਰਲਾਈਜੇਸ਼ਨ ਕਰ ਰਿਹਾ। ਸਾਨੂੰ ਲੱਗਦਾ ਅਸੀਂ ਜਦੋਂ ਇਹਨਾਂ ਦੇ ਨਾਲ ਆ ਰਹੇ ਹਾਂ ਤੇ ਆਪਣੇ ਅੰਦੋਲਨ ਦੀ ਇੱਕ ਢੰਗ ਨਾਲ ਹਮਾਇਤ ਕਰ ਰਹੇ ਹਾਂ, ਪਰ ਇੱਥੇ ਹੀ ਚਾਹੁੰਦੇ ਵੀ ਵਿਦਿਆਰਥੀ ਆਪਣੀ ਅਗਵਾਈ ਖੁਦ ਕਰਨ। ਬਹੁਤ ਕੰਮ ਆ ਕਿਸਾਨਾਂ ਨੂੰ ਵੀ, ਔਰ ਜਿਸ ਤਰ੍ਹਾਂ ਦੀ ਵੀ ਮਦਦ ਕਰਨਗੇ, ਜਾਣਦੇ ਆ ਅਸੀਂ ਅੰਦੋਲਨ 'ਚ ਰਹਿੰਦੇ ਸਦਾ, ਕਦੀ ਕੋਈ ਮੂੰਹ ਰੱਖਵੀਆਂ ਗੱਲਾਂ ਨਹੀਂ ਕਰਦੇ ਜਾਂ ਸਾਡੀ ਬਿਆਨਬਾਜ਼ੀ ਇਕੱਲੀ ਮੀਡੀਆ ਤੇ ਨਹੀਂ ਰਹਿੰਦੀ, ਉਹ ਗਰਾਊਂਡ ਤੇ ਵੀ ਨਜ਼ਰ ਆਉਂਦੀ ਹੈ। ਅਸੀਂ ਜਿਸ ਤਰ੍ਹਾਂ ਦੇ ਵੀ ਵਿਦਿਆਰਥੀ ਚਾਹਣਗੇ ਉਹਨਾਂ ਦੀ ਮਦਦ ਕਰਾਂਗੇ।
ਪੰਧੇਰ ਸਾਹਿਬ, ਵਿਦਿਆਰਥੀ ਜਿਸ ਤਰੀਕੇ ਦੇ ਨਾਲ ਆਪਣੇ ਤਰੀਕੇ ਦੇ ਨਾਲ ਤੇ ਕੋਸ਼ਿਸ਼ ਕਰ ਰਹੇ ਹੈ, ਪਰ ਜਿਵੇਂ ਤੁਸੀਂ ਹਮੇਸ਼ਾ ਮੋਰਚਿਆਂ ਦੇ ਹਾਣੀ ਰਹੇ ਹੋ, ਹਮੇਸ਼ਾ ਮੋਰਚੇ ਲਾਉਂਦੇ ਰਹੇ ਹੋ, ਤੇ ਇੱਕ ਸਿਫਤ ਸਲਾਹ ਵੀ ਹੁੰਦੀ ਹੈ, ਕਿਉਂਕਿ ਅੱਜ ਮੀਟਿੰਗ ਬੁਲਾਈ ਗਈ ਸੀ, ਉਹਦੇ ਵਿੱਚ ਕੁਝ ਕਿਸੇ ਤਰੀਕੇ ਦੀ ਸਲਾਹ ਮਸ਼ਵਰਾ ਵੀ ਕੀਤਾ ਗਿਆ ਹੋਵੇਗਾ, ਕਿਉਂਕਿ ਸਲਾਹ ਵੀ ਮੰਗੀਆਂ ਗਈਆਂ ਸੀਗੀਆਂ। 11 ਤਰੀਕ ਨੂੰ, 10 ਤਰੀਕ ਨੂੰ ਜਿਹੜਾ ਇੱਥੇ 11 ਵਜੇ ਸਟੇਜ ਲੱਗਣੀ ਹੈ, ਤੁਹਾਡਾ ਕੀ ਪਲਾਨ ਹੈਗਾ? ਕਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਕਿਵੇਂ ਮਤਲਬ ਪਹੁੰਚਣਾ ਹੈਗਾ, ਕੀ ਹੋਏਗਾ? ਕਿਉਂਕਿ ਨਾ ਨਾ ਕਰਦੇ ਜਦੋਂ ਵੀ ਕੋਈ ਮੋਰਚਾ ਲੱਗਦਾ ਹੈ ਤਾਂ ਉਹਦੀਆਂ ਅੜਕਣਾਂ ਵੀ ਆਉਂਦੀਆਂ ਨੇ, ਪੁਲਿਸ ਐਡਮਿਨਿਸਟ੍ਰੇਸ਼ਨ ਜਿਸ ਤਰੀਕੇ ਦੇ ਨਾਲ ਬੈਰੀਕੇਡਿੰਗ ਸਾਰਾ ਕੁਝ ਹੋਏਗਾ।
ਹਾਂ, ਦੇਖੋ, KMM Bharat ਦਾ ਫੈਸਲਾ ਪੰਜਾਬ ਚੈਪਟਰ ਦਾ, ਹਰਿਆਣਾ ਚੈਪਟਰ ਦਾ, ਸੋਇਲੇ ਸੂਬਿਆਂ ਦਾ, ਵੀ ਅਸੀਂ ਉੱਥੇ ਆਪਣਾ ਅੰਬ ਸਾਹਿਬ ਗੁਰਦੁਆਰਾ ਸਾਹਿਬ ਇਕੱਠੇ ਹੋਵਾਂਗੇ, 10 ਵਜੇ ਦਾ ਟਾਈਮ, ਉੱਥੋਂ ਇਕੱਠੇ ਹੋ ਕੇ ਵੱਡਾ ਜਥਾ ਲੈ ਕੇ ਇੱਥੇ ਸ਼ਾਮਲ ਹੋਵਾਂਗੇ। ਠੀਕ ਆ, ਅੱਗੇ ਕੀ ਸਾਡੇ ਅਗਾੜੀ ਸਮੱਸਿਆ ਆਉਂਦੀਆਂ ਨੇ, ਮੌਕੇ ਅਨੁਸਾਰ ਵਿਦਿਆਰਥੀਆਂ ਨਾਲ ਮਿਲ ਕੇ ਵਿਚਾਰ ਚਰਚਾ ਕਰਾਂਗੇ।
ਜੀ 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 ਤੇ ਤੁਸੀਂ ਹੋਰ ਕੀ ਕਿਸ ਤਰੀਕੇ ਦੇ ਨਾਲ ਤੁਹਾਨੂੰ ਲੱਗ ਰਿਹਾ ਵੀ ਜਿਹੜਾ ਇੱਥੇ ਖਾਸ ਕਰਕੇ ਮੀਟਿੰਗ ਹੋਈ ਹੈ, ਬੱਚੇ ਜਿਸ ਤਰੀਕੇ ਦੇ ਨਾਲ ਜਾਇਜ਼ ਤਰੀਕੇ ਦੇ ਨਾਲ ਉਹ ਆਪਣੀ ਗੱਲ ਰੱਖ ਰਹੇ ਹੈ?
ਹਾਂ, ਨਹੀਂ, ਬਿਲਕੁਲ ਬਿਲਕੁਲ, ਉਹਨਾਂ ਨਾਲ ਜਿਹੜੇ ਸੁਝਾਅ ਅੰਦਰ ਦਿੱਤੇ ਗਏ ਆ ਵੀ ਇਹਨੂੰ ਮੋਰਚੇ ਨੂੰ ਜੇ ਲੰਮਾ ਵੀ ਚੱਲਦਾ ਤੇ ਕਿਵੇਂ ਅੰਤ ਤੱਕ ਜਿੱਤ ਤੱਕ ਲੈ ਕੇ ਜਾਣਾ ਹੈਗਾ, ਉਹਦੇ 'ਤੇ ਚਰਚਾ ਹੋਈ ਆ। ਕਿਸ ਕਿਸਮ ਦਾ ਇੱਕ ਕੋਆਰਡੀਨੇਸ਼ਨ ਤਾਲਮੇਲ ਬਣਾ ਲਈਏ, ਉਹਦੇ ਵਿੱਚ ਜਦੋਂ ਤੁਸੀਂ ਫੈਸਲੇ ਕਰੋਗੇ ਉਹਦੇ 'ਚ ਸਾਡੇ ਨਾਲ ਵੀ ਫੈਸਲੇ ਹੋ ਜਾਇਆ ਕਰਨ, ਕੋਈ ਟਕਰਾਵੀਂ ਡੇਟ ਨਾ ਆ ਜਾਵੇ, ਉਹ ਸਾਰਾ ਕੁਝ ਅਸੀਂ ਅੰਦਰ ਵਿਚਾਰ ਚਰਚਾ ਕਰ ਲਿਆ। ਮੇਰੇ ਖਿਆਲ ਉਹਨਾਂ ਨੂੰ ਅਧਿਕਾਰ ਦਿੱਤਾ ਸੀ ਅਸੀਂ ਵੀ ਤੁਸੀਂ ਆਪਣੀ ਪੀਸੀ ਕਰਕੇ ਸਾਰਾ ਕੁਝ ਰੱਖੋ, ਅਸੀਂ ਤਾਂ ਤੁਹਾਡੇ ਸਪੋਰਟਡ ਆ, ਅਸੀਂ ਮਤਲਬ ਇਹਨੂੰ ਓਵਰ ਕਰ ਲੈਪ ਨਹੀਂ ਕਰਨਾ ਚਾਹੁੰਦੇ ਵੀ ਇਹ ਇਹਨਾਂ ਦੇ ਹੱਥ 'ਚ ਹੀ ਰਹੇ।
ਪਰ ਜਿੱਥੋਂ ਤੱਕ ਉਹਨਾਂ ਨੇ ਜਦੋਂ ਪੀਸੀ ਕੀਤੀ, ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਨੇ ਕਿਹਾ ਹੈ ਖਾਸ ਤੌਰ ਤੇ ਕਿ ਆਪਣੇ ਜ਼ਿਲ੍ਹਾ ਲੈਵਲ ਤੇ ਜਾਂ ਬਾਕੀ ਜਗ੍ਹਾਵਾਂ ਤੇ ਅਸੀਂ ਅਨਾਉਂਸਮੈਂਟਸ ਕਰਾਵਾਂਗੇ ਜਾਂ ਜਿਸ ਤਰੀਕੇ ਦੇ ਨਾਲ ਅਸੀਂ ਉੱਥੇ ਵੀ ਲੋਕਾਂ ਨੂੰ ਮੋਬਿਲਾਈਜ਼ ਕਰਾਂਗੇ ਕਿ ਤੁਸੀਂ ਪਹੁੰਚੋ ਵੀ ਤੇ ਨਾਲ ਹੀ ਅਸੀਂ ਉੱਥੇ ਵੀ ਇਸ ਚੀਜ਼ ਦਾ ਪ੍ਰਦਰਸ਼ਨ ਕਰਾਂਗੇ। ਐਸਾ ਕੁਝ ਹੈਗਾ ਰੂਪਰੇਖਾ?
ਹਾਂ, ਨਹੀਂ, ਦੇਖੋ, ਅਸੀਂ ਕਿਹਾ ਵੀ ਜੋ ਵੀ ਆਊਗਾ ਪ੍ਰੋਗਰਾਮ ਉਹਨੂੰ ਪ੍ਰਚਾਰ ਪ੍ਰੋਪਗੈਂਡਾ ਹੇਠਾਂ ਤੱਕ ਕਿਵੇਂ ਕਰਨਾ, ਉਹਦੇ ਤੇ ਕੋਈ ਆਪਾਂ ਮੈਕੈਨਿਜ਼ਮ ਬਣਾ ਲਾਂਗੇ ਆਉਣ ਵਾਲੇ ਸਮੇਂ ਵਿੱਚ, ਤਾਂ ਠੀਕ ਉਹ ਥੱਲੇ ਤੱਕ ਪ੍ਰਚਾਰ ਪ੍ਰੋਪਗੈਂਡਾ ਵੀ ਜਾਵੇ।
ਜੀ, ਤੁਹਾਡੇ ਨਾਲ ਕੋਈ ਇੱਥੇ ਜਿਹੜੇ ਤੁਹਾਡੇ ਨੁਮਾਇੰਦੇ ਇੱਥੇ, ਉਹਨਾਂ ਦੀ ਸ਼ਿਰਕਤ, ਕਿਉਂਕਿ ਕੱਲ ਹੈਗਾ ਇੱਕ ਦੋ ਦਿਨ ਵਿੱਚ ਜਿਹੜੇ ਨੇ।
ਨਹੀਂ ਹੈਗੇ, ਗੁਰਮਨੀਤ ਮੰਗਟ ਲਗਾਤਾਰ ਇੱਥੇ ਰਹਿੰਦਾ, ਠੀਕ ਹੈ। ਇੱਥੇ ਬਹੁਤ ਸਾਰੇ ਐਕਸ ਜਿਹੜੇ ਸਟੂਡੈਂਟ ਆ ਸਾਡੀ ਆਰਗੇਨਾਈਜੇਸ਼ਨ ਆ ਜੋ ਲਗਾਤਾਰ ਹੀ ਇੱਥੇ ਰਹਿੰਦੇ ਆ ਔਰ ਸਾਨੂੰ ਖਬਰ ਮਿਲਦੀ ਰਹਿੰਦੀ ਇੱਥੇ।
ਕਿਸਾਨ ਜਥੇਬੰਦੀਆਂ ਦੀ ਗੱਲ ਹੈ ਤਾਂ ਉਹਦੇ ਬਾਅਦ ਹੁਣ ਸਟੂਡੈਂਟਸ ਦੇ ਨਾਲ ਇਸ ਤਰ੍ਹਾਂ ਰਾਬਤਾ ਕਰਕੇ ਸੰਘਰਸ਼ ਕਰਨਾ, ਲੱਗਦਾ ਹੈ ਕਿ ਜਿਹੜੀ ਪਿਛਲੀ ਔਰ ਅਗਲੀ ਜਨਰੇਸ਼ਨ ਜਿਹੜੀ ਹੈਗੀ ਹੈ ਉਹ ਇਕੱਠੇ ਹੋ ਕੇ ਕੁਝ ਸਿਰਜਣ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਜਿਹੜੀ ਪਾਲਿਸੀ ਆਈ ਕਾਰਪੋਰੇਟ ਦੀ, ਉਹਦੇ ਵਿੱਚ ਕਾਲਜਾਂ ਵਿੱਚ ਉਹਨਾਂ ਨੇ ਸਟੂਡੈਂਟ ਦੀਆਂ ਚੋਣਾਂ ਖਤਮ ਕਰ ਦਿੱਤੀਆਂ, ਜਿਹੜੀਆਂ ਯੂਨੀਵਰਸਿਟੀ ਕਾਲਜਸ ਤੋਂ ਜਿਹੜੇ ਆਗੂ ਨਿਕਲਦੇ ਸੀ ਉਹ ਬੰਦ ਹੋ ਗਏ। ਅਸੀਂ ਕਹਿੰਦੇ ਬਹੁਤ ਚੰਗੀ ਗੱਲ ਆ, ਇਹਨਾਂ 'ਚ ਸੰਘਰਸ਼ ਹੋਵੇ, ਇਕੱਲਾ ਇਹ ਨਹੀਂ ਵੀ ਉਹ ਪੜ੍ਹਨ ਨਾ, ਸੰਘਰਸ਼ ਉਹਨਾਂ ਦੀ ਲੋੜ ਹੈ ਤਾਂ ਔਰ ਪੜ੍ਹਾਈ ਵੀ ਕਰਨ। ਇਹਨਾਂ ਤੋਂ ਜਦੋਂ ਮੁੰਡੇ ਇੱਥੋਂ ਪੜ੍ਹ ਲਿਖ ਕੇ ਜਾਣਗੇ ਜਾਂ ਕਿਤੇ ਨੌਕਰੀ ਕਰ ਲੈਣਗੇ, ਉਹ ਉੱਥੇ ਜਾ ਕੇ ਅਗਵਾਈ ਕਰ ਲੈਣਗੇ, ਜੇ ਆਪਣਾ ਬਿਜ਼ਨਸ ਕਰਨਗੇ ਤਾਂ ਅਗਵਾਈ ਕਰਨਗੇ ਕਿਸੇ ਕਿਸਾਨ ਜਥੇ, ਕਿਸੇ ਮਜ਼ਦੂਰ ਜਥੇਬੰਦੀ ਦੀ। ਤਾਂ ਇੱਥੋਂ ਜੇ ਅਗਵਾਈ ਕਰਕੇ ਲੀਡਰ ਨਿਕਲਣਗੇ ਉਹਦਾ ਬੈਨੀਫਿਟ ਸਾਨੂੰ ਮਿਲੂਗਾ। ਅਸੀਂ ਸਪਸ਼ਟ ਕਹਿੰਦੇ ਤੇ ਹੋਣੀ ਚਾਹੀਦੀ ਆ, ਅੰਦੋਲਨ ਯੂਨੀਵਰਸਿਟੀਆਂ ਦੇ ਅੰਦਰ ਵੀ ਹੋਣਾ ਚਾਹੀਦਾ।
ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਬਹੁਤ ਸਾਰੇ ਲੀਡਰਸ ਬਣੇ ਨੇ ਜਿਹੜੇ ਇਹਨਾਂ ਯੂਨੀਵਰਸਿਟੀਆਂ ਚੋਂ ਪੜ੍ਹ ਪੜ੍ਹ ਕੇ ਆਉਂਦੇ ਨੇ ਔਰ ਸਟੂਡੈਂਟ Politics ਜਿਹੜੀ ਹੈਗੀ ਉਹ ਹਮੇਸ਼ਾ ਅੰਗ ਸੰਗ ਰਹੀ ਹੈਗੀ ਹੈ ਵਿੱਦਿਅਕ ਅਦਾਰਿਆਂ ਦੇ। ਪਰ ਹੁਣ ਜਿਸ ਤਰੀਕੇ ਦੇ ਨਾਲ ਜਦੋਂ Politics 'ਚ ਚਲੇ ਜਾਂਦੇ ਹੈ, ਉਹਨਾਂ ਦੀ ਰੂਪਰੇਖਾ ਚੇਂਜ ਹੋ ਜਾਂਦੀ, ਜਦਕਿ ਹਜੇ ਤੇ ਇਸ ਵਾਰ ਤਾਂ ਕਾਫੀ ਪੋਲੀਟੀਕਲ ਪਾਰਟੀਆਂ ਦੇ ਲੋਕ ਇੱਥੇ ਆਏ ਸੀਗੇ, ਪਰ ਫਿਰ ਵੀ ਫਰਕ ਕਿਉਂ ਆ ਜਾਂਦਾ?
ਦੇਖੋ, ਇਹ ਤਵਾ ਗਰਮ ਹੈ ਹੁਣ ਮੁੱਦਾ, ਹੁਣ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਆਉਣਾ ਵਾ।
ਮੀਨਸ ਪੋਲੀਟੀਕਲ ਪਾਰਟੀਆਂ ਲੋਕਾਂ ਦੇ ਮੁੱਦੇ ਛੱਡ ਗਈਆਂ। ਮਤਲਬ ਕਿਸਾਨਾਂ ਦੇ ਕਿਸੇ ਦੇ ਵੀ ਮੁੱਦੇ ਹੋਣ, ਅਕਾਲੀ ਦਲ ਕਾਂਗਰਸ ਜਾਵੇ, ਪੰਜਾਬ ਦੇ ਅੰਦਰ ਲੱਖਾਂ ਬੰਦੇ ਜਾ ਕੇ ਪਾਰਲੀਮੈਂਟ ਘੇਰ ਸਕਦਾ, ਪਰ ਉਹ ਅਜਿਹਾ ਨਹੀਂ ਕਰੂਗਾ। ਉਹਨੇ ਰਾਜਨੀਤੀ ਕਰਕੇ ਭਾਜਪਾ ਨੂੰ ਹਰਾ ਕੇ ਸੱਤਾ ਹਾਸਲ ਕਰਨੀ ਹੈ, ਉਹਦਾ ਇਹ ਮਨੋਰਥ ਹੈ। ਉਹਦਾ ਮਨੋਰਥ ਲੋਕਾਂ ਲਈ ਲੜਨਾ ਨਹੀਂ ਹੈ, ਇਹ ਲੋਕਾਂ ਦੀਆਂ ਜਥੇਬੰਦੀਆਂ ਨੂੰ ਲੜਨਾ ਪਊਗਾ, ਜੋ ਅਸੀਂ ਸਮਝਦੇ ਹਾਂ।
ਜੀ ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਸਰਵਨ ਸਿੰਘ ਪੰਧੇਰ, ਜਿਹੜੇ ਕਿ ਸੀਨੀਅਰ ਲੀਡਰ ਨੇ KMM ਦੇ। ਉਹਨਾਂ ਨੇ ਗੱਲਬਾਤ ਕੀਤੀ ਹੈ। ਕਹਿੰਦੇ ਜੀ ਅਸੀਂ ਵਿਦਿਆਰਥੀਆਂ ਦੇ ਇਸ ਮੋਰਚੇ ਨੂੰ ਓਵਰਲੈਪ ਨਹੀਂ ਕਰਨਾ ਚਾਹੁੰਦੇ, ਚਾਹੁੰਦੇ ਹਾਂ ਕਿ ਇਹ ਮੋਰਚਾ ਜਾਂ ਇਹ ਜਿਹੜਾ ਇੱਕ ਉਹਨਾਂ ਨੇ ਮੁਜ਼ਾਹਰਾ ਛੇੜਿਆ ਹੋਇਆ, ਉਹਨਾਂ ਦੇ ਹੱਥਾਂ ਵਿੱਚ ਹੀ ਰਵੇ। ਜਿਵੇਂ ਸਾਨੂੰ ਉਹ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਜੋ ਵੀ ਉਹ ਕਹਿਣਗੇ, ਉਸ ਤਰੀਕੇ ਦੇ ਨਾਲ ਅਸੀਂ ਸਪੋਰਟਡ ਜਥੇਬੰਦੀਆਂ ਦੇ ਤੌਰ ਤੇ ਉਹਨਾਂ ਦੇ ਨਾਲ ਆ। ਉਹਨਾਂ ਨੇ ਕਿਹਾ ਕਿ 10 ਤਰੀਕ ਨੂੰ ਬਕਾਇਦਾ ਸਾਡੀ ਜਥੇਬੰਦੀਆਂ ਜਿਹੜੀਆਂ, ਪਹਿਲੇ ਅੰਬ ਸਾਹਿਬ ਅਸੀਂ ਇਕੱਠੇ ਹੋਵਾਂਗੇ, ਉੱਥੋਂ ਫਿਰ ਚਾਲੇ ਪਾਵਾਂਗੇ ਚੰਡੀਗੜ੍ਹ ਦੇ ਲਈ। ਜੋ ਵੀ ਰੁਕਾਵਟਾਂ ਜਾਂ ਜੋ ਵੀ ਗੱਲਾਂ ਆਉਣਗੀਆਂ, ਉਹ ਅਸੀਂ ਫਿਰ ਉਸ ਵੇਲੇ ਉਸ ਤਰੀਕੇ ਦੇ ਨਾਲ ਨਜਿੱਠਣਾ ਪਏਗਾ। ਉਹਨਾਂ ਨੇ ਕਿਹਾ ਕਿ ਬਹੁਤ ਜ਼ਰੂਰੀ ਹੈਗਾ ਕਿ ਇਸ ਤਰੀਕੇ ਨਾਲ ਆਪਣੇ ਹੱਕਾਂ ਲਈ ਸੁਹਿਰਦ ਵਿਦਿਆਰਥੀ ਹੀ ਕੱਲ੍ਹ ਨੂੰ ਦੇਸ਼ ਦੀ ਅਗਵਾਈ ਕਰ ਸਕਦੇ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।